ਲਿਵਰ ਸਿਰੋਸਿਸ ਵਾਲੀ ਡਾਈਟ ਦੀ ਪਾਲਣਾ ਕਰਨ ਨਾਲ ਤੁਹਾਡੇ ਲੀਵਰ ਨੂੰ ਅੱਗੇ ਹੋਰ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ ਹੈ। ਇਹ ਡਾਈਟ ਤੁਹਾਨੂੰ ਗੰਭੀਰ ਮੁਸ਼ਕਲਾਂ ਤੋਂ ਬਚਾਉਂਦੀ ਹੈ ਅਤੇ ਅੱਜ ਦੇ ਨਾਲ-ਨਾਲ ਆਉਣ ਵਾਲੇ ਸਮੇਂ ਵਿੱਚ ਵੀ ਤੁਹਾਡੇ ਜੀਵਨ ਦੀ ਗੁਣਵੱਤਾ ਵਿੱਚ ਸੁਧਾਰ ਕਰਦੀ ਹੈ। ਇਸ ਵੀਡੀਓ ਦੇ ਵਿੱਚ ਲੀਵਰ ਸਿਰੋਸਿਸ ਡਾਈਟ ਦੀਆਂ ਬੁਨਿਆਦੀ ਗੱਲਾਂ ਸ਼ਾਮਲ ਹਨ, ਜਿਵੇਂ ਕਿ ਇਹ ਕੀ ਹੈ, ਇਹ ਕਿਵੇਂ ਕੰਮ ਕਰਦੀ ਹੈ ਅਤੇ ਕੀ ਇਹ ਤੁਹਾਡੇ ਲਈ ਸਹੀ ਹੈ। ਲੀਵਰ ਸਿਰੋਸਿਸ ਇੱਕ ਅਜਿਹੀ ਹਾਲਤ ਹੈ ਜਿਸ ਵਿੱਚ ਲੀਵਰ ਉੱਤੇ ਜ਼ਖਮ ਜਾਂ ਨਿਸ਼ਾਨ ਪੈ ਜਾਂਦੇ ਹਨ। ਇਸ ਕਾਰਨ ਲੀਵਰ ਸਹੀ ਤਰ੍ਹਾਂ ਕੰਮ ਨਹੀਂ ਕਰ ਪਾਉਂਦਾ ਅਤੇ ਕਈ ਹੋਰ ਸਮੱਸਿਆਵਾਂ ਹੋ ਸਕਦੀਆਂ ਹਨ, ਜਿਵੇਂ ਕਿ ਬਹੁਤ ਜ਼ਿਆਦਾ ਥਕਾਵਟ, ਭੁੱਖ ਘੱਟ ਲੱਗਣਾ, ਭਾਰ ਘਟਣਾ, ਦਿਲ ਕੱਚਾ ਹੋਣਾ ਜਾਂ ਉਲਟੀ ਆਉਣਾ। ਸਿਰੋਸਿਸ ਹੋਣ ਦੇ ਕਈ ਕਾਰਨ ਹੋ ਸਕਦੇ ਹਨ, ਜਿਵੇਂ ਕਿ ਲੀਵਰ ਦੀਆਂ ਬਿਮਾਰੀਆਂ, ਹੈਪੇਟਾਈਟਸ, ਦਿਲ ਦਾ ਫੇਲ ਹੋਣਾ, ਕੁਝ ਖਾਸ ਆਟੋਇਮਿਊਨ ਬਿਮਾਰੀਆਂ, ਬਹੁਤ ਜ਼ਿਆਦਾ ਸ਼ਰਾਬ ਪੀਣਾ ਅਤੇ ਫੈਟੀ ਲੀਵਰ ਦੇ ਨਾਲ-ਨਾਲ ਟਾਈਪ 2 ਡਾਇਬਟੀਜ਼ ਦੀ ਬਿਮਾਰੀ ਹੋਣਾ। ਜੇਕਰ ਤੁਹਾਨੂੰ ਲੀਵਰ ਸਿਰੋਸਿਸ ਦੀ ਬਿਮਾਰੀ ਹੈ ਤਾਂ ਲੀਵਰ ਸਿਰੋਸਿਸ ਵਾਲੀ ਡਾਈਟ ਦੀ ਪਾਲਣਾ ਕਰਨ ਨਾਲ ਤੁਹਾਨੂੰ ਜ਼ਰੂਰੀ ਪੋਸ਼ਕ ਤੱਤ ਮਿਲਣਗੇ। ਇਹ ਤੁਹਾਡੇ ਲੀਵਰ ਨੂੰ ਹੋਰ ਨੁਕਸਾਨ ਤੋਂ ਬਚਾਏਗਾ ਅਤੇ ਭਵਿੱਖ ਵਿੱਚ ਹੋਣ ਵਾਲੀਆਂ ਗੰਭੀਰ ਮੁਸ਼ਕਲਾਂ ਨੂੰ ਰੋਕਣ ਵਿੱਚ ਮਦਦ ਕਰੇਗਾ। ਇਸ ਗੱਲ ਦਾ ਧਿਆਨ ਰੱਖੋ ਕਿ ਖਾਣ ਪੀਣ ਦੀਆਂ ਸਲਾਹਾਂ ਕਈ ਗੱਲਾਂ ਤੇ ਨਿਰਭਰ ਕਰਦੀਆਂ ਹਨ ਅਤੇ ਹਰ ਕਿਸੇ ਲਈ ਵੱਖਰੀਆਂ ਹੋ ਸਕਦੀਆਂ ਹਨ। ਭਾਵੇਂ ਇਸ ਵੀਡੀਓ ਦੇ ਵਿੱਚ ਲੀਵਰ ਸਿਰੋਸਿਸ ਦੀ ਖੁਰਾਕ ਬਾਰੇ ਕੁਝ ਮੁੱਢਲੀਆਂ ਗੱਲਾਂ ਦੱਸੀਆਂ ਗਈਆਂ ਹਨ, ਪਰ ਸਭ ਤੋਂ ਵਧੀਆ ਇਹ ਹੈ ਕਿ ਤੁਸੀਂ ਆਪਣੇ ਡਾਕਟਰ ਜਾਂ ਡਾਈਟੀਸ਼ੀਅਨ ਨਾਲ ਮਿਲ ਕੇ ਆਪਣੇ ਲਈ ਇੱਕ ਅਜਿਹਾ ਪਲਾਨ ਬਣਵਾਓ ਜੋ ਖਾਸ ਤੁਹਾਡੀਆਂ ਲੋੜਾਂ ਦੇ ਮੁਤਾਬਕ ਹੋਵੇ। ਜੇਕਰ ਤੁਹਾਨੂੰ ਲੀਵਰ ਸਿਰੋਸਿਸ ਹੈ ਤਾਂ ਹਰ ਰੋਜ਼ ਸਹੀ ਮਾਤਰਾ ਵਿੱਚ ਕੈਲਰੀ ਜਾਣੀ ਊਰਜਾ ਅਤੇ ਵਧੀਆ ਗੁਣਵੱਤਾ ਵਾਲਾ ਪ੍ਰੋਟੀਨ ਲੈਣਾ ਬਹੁਤ ਜ਼ਰੂਰੀ ਹੈ। ਇਹ ਤੁਹਾਨੂੰ ਕਮਜ਼ੋਰੀ ਤੋਂ ਬਚਾਉਂਦਾ ਹੈ ਅਤੇ ਤੁਹਾਡੇ ਸਰੀਰ ਦੇ ਮਾਸਪੇਸ਼ੀਆਂ ਵਾਲੇ ਹਿੱਸੇ ਨੂੰ ਸੰਭਾਲ ਕੇ ਰੱਖਦਾ ਹੈ। ਤੁਹਾਨੂੰ ਆਪਣੇ ਸਰੀਰ ਦੇ ਭਾਰ ਦੇ ਹਿਸਾਬ ਨਾਲ ਹਰ ਰੋਜ਼ ਇਹ ਖੁਰਾਕ ਲੈਣੀ ਚਾਹੀਦੀ ਹੈ। ਲਗਭਗ 35 ਤੋਂ 40 ਕੈਲਰੀਆਂ ਪ੍ਰਤੀ ਕਿਲੋ ਭਾਰ ਦੇ ਹਿਸਾਬ ਨਾਲ, ਲਗਭਗ 1.25 ਤੋਂ 1.5 ਗ੍ਰਾਮ ਪ੍ਰੋਟੀਨ ਪ੍ਰਤੀ ਕਿਲੋ ਭਾਰ ਦੇ ਹਿਸਾਬ ਨਾਲ। ਉਦਾਹਰਣ ਦੇ ਲਈ, ਜੇਕਰ ਕਿਸੇ ਵਿਅਕਤੀ ਦਾ ਭਾਰ 68 ਕਿਲੋ ਹੈ ਤਾਂ ਉਸ ਨੂੰ ਇੱਕ ਦਿਨ ਦੇ ਵਿੱਚ 2400 ਤੋਂ 2700 ਕੈਲਰੀਆਂ ਅਤੇ 68 ਤੋਂ 102 ਗ੍ਰਾਮ ਪ੍ਰੋਟੀਨ ਲੈਣਾ ਚਾਹੀਦਾ ਹੈ। ਸਿਰੋਸਿਸ ਵਾਲੇ ਲੋਕਾਂ ਨੂੰ ਪ੍ਰੋਟੀਨ ਨਾਲ ਭਰਪੂਰ ਭੋਜਨ ਨੂੰ ਪਹਿਲ ਦੇਣੀ ਚਾਹੀਦੀ ਹੈ। ਉਹਨਾਂ ਨੂੰ ਆਪਣੀ ਖੁਰਾਕ ਵਿੱਚ ਪੌਦਿਆਂ ਅਤੇ ਜਾਨਵਰਾਂ ਦੋਵਾਂ ਤੋਂ ਮਿਲਣ ਵਾਲਾ ਪ੍ਰੋਟੀਨ ਸ਼ਾਮਲ ਕਰਨਾ ਚਾਹੀਦਾ ਹੈ। ਹਰ ਵਾਰ ਦੇ ਖਾਣੇ ਅਤੇ ਸਨੈਕਸ ਜਾਣੀ ਹਲਕੇ ਭੋਜਨ ਵਿੱਚ ਪ੍ਰੋਟੀਨ ਸ਼ਾਮਲ ਕਰਨ ਨਾਲ ਤੁਹਾਡੇ ਸਰੀਰ ਵਿੱਚ ਪ੍ਰੋਟੀਨ ਦੀ ਮਾਤਰਾ ਵੱਧਦੀ ਹੈ ਅਤੇ ਇਹ ਮਾਸਪੇਸ਼ੀਆਂ ਨੂੰ ਘਟਣ ਤੋਂ ਰੋਕਣ ਵਿੱਚ ਮਦਦ ਕਰਦਾ ਹੈ। ਹਾਲਾਂਕਿ ਇਸ ਵਿਸ਼ੇ ਤੇ ਹਜੇ ਹੋਰ ਖੋਜ ਦੀ ਲੋੜ ਹੈ। ਲੀਵਰ ਸਿਰੋਸਿਸ ਦੀ ਖੁਰਾਕ ਲੈਂਦੇ ਸਮੇਂ ਕੋਸ਼ਿਸ਼ ਕਰੋ ਕਿ ਉਹ ਚੀਜ਼ਾਂ ਘੱਟ ਖਾਓ ਪੀਓ ਜਿਨ੍ਹਾਂ ਨੂੰ ਪਚਾਉਣ ਵਿੱਚ ਲੀਵਰ ਨੂੰ ਮੁਸ਼ਕਲ ਹੁੰਦੀ ਹੈ। ਖਰਾਬ ਚਰਬੀ ਤੋਂ ਬਚੋ। ਖਾਸ ਤੌਰ ਤੇ ਤਲੀਆਂ ਹੋਈਆਂ ਚੀਜ਼ਾਂ ਅਤੇ ਬਾਜ਼ਾਰ ਦੇ ਪੈਕੇਟ ਬੰਦ ਸਨੈਕਸ ਘੱਟ ਖਾਓ, ਕਿਉਂਕਿ ਇਹਨਾਂ ਵਿੱਚ ਖਰਾਬ ਚਰਬੀ ਹੁੰਦੀ ਹੈ। ਚੰਗੀ ਚਰਬੀ ਸੀਮਤ ਮਾਤਰਾ ਵਿੱਚ ਖਾਓ। ਸਿਰੋਸਿਸ ਕਾਰਨ ਲੀਵਰ ਚਰਬੀ ਨੂੰ ਪਚਾਉਣ ਵਾਲਾ ਤਰਲ ਬਾਈਲ ਘੱਟ ਬਣਾਉਂਦਾ ਹੈ। ਫਿਰ ਵੀ ਤੁਸੀਂ ਕੁਦਰਤੀ ਚਰਬੀ ਵਾਲੀਆਂ ਚੀਜ਼ਾਂ ਜਿਵੇਂ ਕਿ ਸੁੱਕੇ ਮੇਵੇ, ਮੱਛੀ ਅਤੇ ਐਵੋਕੈਡੋ ਥੋੜੀ ਮਾਤਰਾ ਵਿੱਚ ਖਾ ਸਕਦੇ ਹੋ। ਸ਼ਰਾਬ ਬਿਲਕੁਲ ਛੱਡ ਦਿਓ। ਸ਼ਰਾਬ ਪੀਣ ਨਾਲ ਲੀਵਰ ਨੂੰ ਹੋਰ ਨੁਕਸਾਨ ਪਹੁੰਚਦਾ ਹੈ। ਜੇਕਰ ਤੁਹਾਨੂੰ ਸ਼ਰਾਬ ਛੱਡਣ ਵਿੱਚ ਮੁਸ਼ਕਲ ਆ ਰਹੀ ਹੈ ਤਾਂ ਡਾਕਟਰ ਨਾਲ ਗੱਲ ਕਰੋ। ਉਹ ਤੁਹਾਡੀ ਮਦਦ ਲਈ ਕੋਈ ਯੋਜਨਾ ਬਣਾ ਸਕਦੇ ਹਨ। ਕੱਚਾ ਭੋਜਨ ਨਾ ਖਾਓ, ਕਿਉਂਕਿ ਸਿਰੋਸਿਸ ਤੁਹਾਡੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਨੂੰ ਕਮਜ਼ੋਰ ਕਰ ਦਿੰਦਾ ਹੈ। ਇਸ ਲਈ ਕੱਚਾ ਜਾਂ ਅੱਧ ਪੱਕਿਆ ਮੀਟ, ਅੰਡੇ, ਅਤੇ ਸਮੁੰਦਰੀ ਭੋਜਨ ਖਾਣ ਤੋਂ ਪਰਹੇਜ਼ ਕਰੋ, ਨਹੀਂ ਤਾਂ ਤੁਹਾਨੂੰ ਖਾਣੇ ਤੋਂ ਹੋਣ ਵਾਲੀ ਇਨਫੈਕਸ਼ਨ ਦਾ ਖਤਰਾ ਵੱਧ ਸਕਦਾ ਹੈ। ਨਮਕ ਘੱਟ ਖਾਓ। ਕਈ ਵਾਰ ਡਾਕਟਰ ਤੁਹਾਨੂੰ ਨਮਕ ਘੱਟ ਖਾਣ ਦੀ ਸਲਾਹ ਦੇ ਸਕਦੇ ਹਨ। ਇਹ ਅਸਾਈਟਸ ਨੂੰ ਰੋਕਣ ਲਈ ਹੁੰਦਾ ਹੈ। ਅਸਾਈਟਸ ਸਿਰੋਸਿਸ ਦੀ ਇੱਕ ਆਮ ਸਮੱਸਿਆ ਹੈ, ਜਿਸ ਵਿੱਚ ਪੇਟ ਅੰਦਰ ਪਾਣੀ ਭਰ ਜਾਂਦਾ ਹੈ। ਥੋੜ੍ਹਾ-ਥੋੜ੍ਹਾ ਕਰਕੇ ਕਈ ਵਾਰ ਖਾਓ। ਸਿਰੋਸਿਸ ਵਿੱਚ ਸਰੀਰ ਨੂੰ ਜ਼ਿਆਦਾ ਪ੍ਰੋਟੀਨ ਦੀ ਲੋੜ ਹੁੰਦੀ ਹੈ ਅਤੇ ਲੀਵਰ ਊਰਜਾ ਜਾਣੀ ਕਾਰਬੋਹਾਈਡਰੇਟ ਨੂੰ ਜਮ੍ਹਾਂ ਨਹੀਂ ਕਰ ਪਾਉਂਦਾ। ਇਸ ਲਈ ਦਿਨ ਭਰ ਵਿੱਚ ਕਈ ਵਾਰ ਥੋੜ੍ਹਾ-ਥੋੜ੍ਹਾ ਖਾਣਾ ਅਤੇ ਸਨੈਕਸ ਖਾਣਾ ਫਾਇਦੇਮੰਦ ਰਹਿੰਦਾ ਹੈ। ਵਿਟਾਮਿਨ ਅਤੇ ਖਣਿਜ। ਕੁਝ ਖਾਸ ਵਿਟਾਮਿਨ ਤੁਹਾਡੀ ਮਦਦ ਕਰ ਸਕਦੇ ਹਨ। ਸਿਰੋਸਿਸ ਵਾਲੇ ਲੋਕਾਂ ਵਿੱਚ ਅਕਸਰ ਜ਼ਰੂਰੀ ਤੱਤਾਂ ਦੀ ਕਮੀ ਹੋ ਜਾਂਦੀ ਹੈ, ਜਿਵੇਂ ਕਿ zinc, vitamin D, vitamin K, vitamin B। ਤੁਹਾਡੀ ਸਿਹਤ ਦੇ ਹਿਸਾਬ ਨਾਲ ਕਿਹੜਾ ਵਿਟਾਮਿਨ ਜਾਂ ਸਪਲੀਮੈਂਟ ਲੈਣਾ ਸਹੀ ਰਹੇਗਾ, ਇਸ ਬਾਰੇ ਆਪਣੇ ਡਾਕਟਰ ਨਾਲ ਹੀ ਗੱਲ ਕਰੋ। ਹਾਲਾਂਕਿ ਖਾਣ ਪੀਣ ਦੀ ਸਹੀ ਸਲਾਹ ਤੁਹਾਡੀ ਸਿਹਤ ਅਤੇ ਲੋੜਾਂ ਮੁਤਾਬਕ ਵੱਖ-ਵੱਖ ਹੋ ਸਕਦੀ ਹੈ, ਪਰ ਲੀਵਰ ਸਿਰੋਸਿਸ ਵਿੱਚ ਕੀ ਖਾਣਾ ਹੈ ਅਤੇ ਕੀ ਨਹੀਂ, ਇਸ ਬਾਰੇ ਕੁਝ ਆਮ ਨਿਯਮ ਮੈਂ ਤੁਹਾਨੂੰ ਦੱਸ ਰਿਹਾ ਹਾਂ। ਸਭ ਤੋਂ ਪਹਿਲਾਂ ਕੀ ਖਾਣਾ ਚਾਹੀਦਾ ਹੈ? ਲੀਵਰ ਸਿਰੋਸਿਸ ਲਈ ਇੱਕ ਵਧੀਆ ਖੁਰਾਕ ਵਿੱਚ ਮੁੱਖ ਤੌਰ ਤੇ ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਹਨ ਜੋ ਪੋਸ਼ਕ ਤੱਤਾਂ ਨਾਲ ਭਰਪੂਰ ਹੋਣ, ਜਿਵੇਂ ਕਿ ਫਲ, ਸਬਜ਼ੀਆਂ, ਸੁੱਕੇ ਮੇਵੇ, ਬੀਜ, ਫਲੀਆਂ ਅਤੇ ਦਾਲਾਂ। ਲੀਵਰ ਸਿਰੋਸਿਸ ਵਿੱਚ ਇਹ ਚੀਜ਼ਾਂ ਜ਼ਿਆਦਾ ਖਾਓ। ਫਲਾਂ ਵਿੱਚ ਸੇਬ, ਸੰਤਰਾ, ਜਾਮਣ, ਸਟ੍ਰਾਬੇਰੀ, ਨਾਸ਼ਪਾਤੀ, ਆੜੂ ਤੇ ਆਲੂ ਬੁਖਾਰਾ। ਸਬਜ਼ੀਆਂ ਵਿੱਚ ਬਰੋਕਲੀ, ਫੁੱਲ ਗੋਭੀ, ਸ਼ਤਾਵਰੀ, ਟਮਾਟਰ, ਮਟਰ ਤੇ ਆਲੂ। ਪ੍ਰੋਟੀਨ ਵਾਲਾ ਭੋਜਨ, ਆਂਡੇ, ਦੁੱਧ ਤੋਂ ਬਣੀਆਂ ਚੀਜ਼ਾਂ ਜਿਵੇਂ ਪਨੀਰ, ਦਹੀਂ, ਮੱਛੀ, ਬਿਨਾਂ ਚਰਬੀ ਵਾਲਾ ਮੀਟ ਅਤੇ ਚਿਕਨ, ਫਲੀਆਂ, ਦਾਲਾਂ, ਛੋਲੇ, ਚਨੇ, ਸੁੱਕੇ ਮੇਵੇ ਜਿਵੇਂ ਅਖਰੋਟ, ਬਦਾਮ, ਕਾਜੂ, ਪਿਸਤਾ, ਬੀਜ ਜਿਵੇਂ ਕੱਦੂ ਦੇ ਬੀਜ, ਅਲਸੀ ਦੇ ਬੀਜ, ਚੀਆ ਸੀਡਸ, ਸਾਬਤ ਅਨਾਜ ਜਿਵੇਂ ਕਨੋਆ, ਓਟਸ, ਦਲੀਆ, ਬਰਾਊਨ ਰਾਈਸ, ਕੱਟੂ, ਚੰਗੀ ਚਰਬੀ ਜਿਵੇਂ ਜੈਤੂਨ ਦਾ ਤੇਲ, ਐਵੋਕੈਡੋ, ਮੱਛੀ, ਸੁੱਕੇ ਮੇਵੇ ਅਤੇ ਬੀਜ। ਪੀਣ ਵਾਲੀਆਂ ਚੀਜ਼ਾਂ ਵਿੱਚ ਪਾਣੀ, ਕੌਫੀ, ਚਾਹ, ਮਸਾਲਿਆਂ ਵਿੱਚ ਕਾਲੀ ਮਿਰਚ, ਜੀਰਾ। ਲੀਵਰ ਸਿਰੋਸਿਸ ਵਾਲੀ ਖੁਰਾਕ ਵਿੱਚ ਤੁਹਾਨੂੰ ਕੁਝ ਚੀਜ਼ਾਂ ਨੂੰ ਸੀਮਿਤ ਕਰਨਾ ਚਾਹੀਦਾ ਹੈ ਜਾਂ ਬਿਲਕੁਲ ਨਹੀਂ ਲੈਣਾ ਚਾਹੀਦਾ, ਜਿਵੇਂ ਸ਼ਰਾਬ, ਬਹੁਤ ਜ਼ਿਆਦਾ ਖਰਾਬ ਚਰਬੀ ਵਾਲੀਆਂ ਚੀਜ਼ਾਂ, ਬਹੁਤ ਜ਼ਿਆਦਾ ਨਮਕ ਵਾਲਾ ਭੋਜਨ। ਲੀਵਰ ਸਿਰੋਸਿਸ ਡਾਇਟ ਦੇ ਵਿੱਚ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ: ਬਹੁਤ ਜ਼ਿਆਦਾ ਪ੍ਰੋਸੈਸਡ ਭੋਜਨ, ਬਾਜ਼ਾਰੀ ਖਾਣਾ, ਫਾਸਟ ਫੂਡ, ਪਹਿਲਾਂ ਤੋਂ ਤਿਆਰ ਮਿਲਣ ਵਾਲਾ ਖਾਣਾ, ਡੱਬਾ ਬੰਦ ਸੂਪ ਅਤੇ ਪੈਕਟ ਬੰਦ ਸਨੈਕਸ, ਖਰਾਬ ਚਰਬੀ ਜਿਵੇਂ ਨਕਲੀ ਮੱਖਣ, ਡਾਲਡਾ ਘਿਓ ਅਤੇ ਤਲਿਆ ਹੋਇਆ ਖਾਣਾ ਜਿਵੇਂ ਪਕੌੜੇ, ਸਮੋਸੇ, ਨਮਕੀਨ ਸਨੈਕਸ, ਚਿਪਸ, ਕਰੈਕਰ ਅਤੇ ਪੌਪਕਾਰਨ ਜਿਨ੍ਹਾਂ ਵਿੱਚ ਨਮਕ ਜ਼ਿਆਦਾ ਹੁੰਦਾ ਹੈ, ਪ੍ਰੋਸੈਸਡ ਮੀਟ ਜਿਵੇਂ ਸਲਾਮੀ, ਜ਼ਿਆਦਾ ਨਮਕ ਵਾਲੀ ਸੌਸ, ਚਟਨੀ, ਸੋਇਆ ਸੌਸ, ਟਮਾਟਰ ਦੀਆਂ ਤਿਆਰ ਸੌਸਾਂ ਅਤੇ ਹੋਰ ਗਾੜ੍ਹੀਆਂ ਚਟਣੀਆਂ, ਕੱਚਾ ਜਾਂ ਅੱਧ ਪਕਿਆ ਹੋਇਆ ਭੋਜਨ, ਕੱਚਾ ਮੀਟ, ਚਿਕਨ, ਕੱਚੇ ਅੰਡੇ, ਕੱਚੀ ਮੱਛੀ ਜਾਂ ਹੋਰ ਸਮੁੰਦਰੀ ਜੀਵ, ਵਾਈਨ, ਬੀਅਰ, ਵਿਸਕੀ ਜਾਂ ਕਿਸੇ ਵੀ ਤਰ੍ਹਾਂ ਦੀ ਸ਼ਰਾਬ। ਸਿਰੋਸਿਸ ਦੀ ਬਿਮਾਰੀ ਵਿੱਚ ਆਪਣੀ ਖੁਰਾਕ ਵਿੱਚ ਬਦਲਾਅ ਕਰਕੇ ਤੁਸੀਂ ਹੋਰ ਮੁਸ਼ਕਲਾਂ ਤੋਂ ਬਚ ਸਕਦੇ ਹੋ। ਨਮਕ ਵਾਲੀਆਂ ਚੀਜ਼ਾਂ ਘੱਟ ਖਾਣ ਨਾਲ ਸਰੀਰ ਵਿੱਚ ਸੋਡੀਅਮ ਦਾ ਸੰਤੁਲਨ ਬਣਿਆ ਰਹਿੰਦਾ ਹੈ। ਇਸ ਨਾਲ ਪੇਟ ਜਾਂ ਸਰੀਰ ਵਿੱਚ ਪਾਣੀ ਭਰਨ ਦੀ ਸਮੱਸਿਆ ਨਹੀਂ ਹੁੰਦੀ। ਖਰਾਬ ਚਰਬੀ ਘੱਟ ਖਾਣ ਨਾਲ ਤੁਹਾਨੂੰ ਮਲ ਵਿੱਚ ਚਰਬੀ ਆਉਣ ਦੀ ਸਮੱਸਿਆ ਨਹੀਂ ਹੁੰਦੀ। ਮਲ ਵਿੱਚ ਚਰਬੀ ਆਉਣਾ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਤੁਹਾਡੀਆਂ ਆਂਦਰਾਂ ਭੋਜਨ ਨੂੰ ਸਹੀ ਤਰ੍ਹਾਂ ਨਾਲ ਪਚਾ ਨਹੀਂ ਰਹੀਆਂ ਹਨ।
ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਪੂਰੀ ਮਾਤਰਾ ਵਿੱਚ ਕੈਲਰੀ ਜਾਣੀ ਊਰਜਾ ਲਓ ਅਤੇ ਵੱਖ-ਵੱਖ ਤਰ੍ਹਾਂ ਦੇ ਭੋਜਨ ਖਾਓ। ਇਸ ਨਾਲ ਤੁਸੀਂ ਕੁਪੋਸ਼ਣ ਜਾਣੀ ਕਮਜ਼ੋਰੀ ਤੋਂ ਬਚੇ ਰਹਿੰਦੇ ਹੋ, ਜੋ ਕਿ ਸਿਰੋਸਿਸ ਦੇ ਮਰੀਜ਼ਾਂ ਵਿੱਚ ਇੱਕ ਆਮ ਸਮੱਸਿਆ ਹੈ। ਕੁਪੋਸ਼ਣ ਹੋਣ ਨਾਲ ਨਾ ਸਿਰਫ ਬਿਮਾਰੀ ਦੇ ਲੱਛਣ ਗੰਭੀਰ ਹੋ ਸਕਦੇ ਹਨ, ਸਗੋਂ ਇਸ ਨਾਲ ਬਿਮਾਰੀਆਂ ਨਾਲ ਲੜਨ ਦੀ ਤਾਕਤ ਘਟ ਜਾਂਦੀ ਹੈ, ਮਾਸਪੇਸ਼ੀਆਂ ਘਟਣ ਲੱਗਦੀਆਂ ਹਨ, ਜ਼ਖਮ ਹੌਲੀ ਭਰਦੇ ਹਨ ਅਤੇ ਤੁਹਾਡੇ ਜੀਵਨ ਜਿਊਣ ਦਾ ਢੰਗ ਪ੍ਰਭਾਵਿਤ ਹੁੰਦਾ ਹੈ। ਸਹੀ ਮਾਤਰਾ ਵਿੱਚ ਪ੍ਰੋਟੀਨ ਲੈਣਾ ਵੀ ਬਹੁਤ ਜ਼ਰੂਰੀ ਹੈ। ਕੋਸ਼ਿਸ਼ ਕਰੋ ਕਿ ਤੁਸੀਂ ਸਾਰਾ ਦਿਨ ਵਧੀਆ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਓ, ਜਿਵੇਂ ਮੀਟ, ਮੱਛੀ, ਚਿਕਨ, ਦੁੱਧ ਤੋਂ ਬਣੀਆਂ ਚੀਜ਼ਾਂ ਜਿਵੇਂ ਦਹੀਂ, ਪਨੀਰ ਅਤੇ ਦਾਲਾਂ। ਇਸ ਡਾਈਟ ਨੂੰ ਲੈ ਕੇ ਤੁਹਾਨੂੰ ਕੁਝ ਮੁਸ਼ਕਲਾਂ ਵੀ ਪੇਸ਼ ਆ ਸਕਦੀਆਂ ਹਨ। ਉਦਾਹਰਣ ਲਈ, ਤੁਹਾਨੂੰ ਆਪਣੀਆਂ ਉਹ ਮਨਪਸੰਦ ਚੀਜ਼ਾਂ ਛੱਡਣੀਆਂ ਪੈ ਸਕਦੀਆਂ ਹਨ ਜੋ ਤੁਸੀਂ ਅਕਸਰ ਖਾਂਦੇ ਪੀਂਦੇ ਹੋ, ਜਿਵੇਂ ਕਿ ਪੈਕਟ ਬੰਦ ਸਨੈਕਸ, ਸ਼ਰਾਬ ਜਾਂ ਬਾਜ਼ਾਰ ਦਾ ਫਾਸਟ ਫੂਡ। ਇਹਨਾਂ ਰੋਕਾਂ ਜਾਂ ਪਰਹੇਜ਼ਾਂ ਕਾਰਨ ਬਾਹਰ ਕਿਸੇ ਰੈਸਟੋਰੈਂਟ ਵਿੱਚ ਜਾਂ ਰਿਸ਼ਤੇਦਾਰਾਂ ਦੋਸਤਾਂ ਨਾਲ ਬੈਠ ਕੇ ਖਾਣਾ ਖਾਣਾ ਥੋੜ੍ਹਾ ਮੁਸ਼ਕਲ ਹੋ ਸਕਦਾ ਹੈ। ਇਹ ਜਾਣ ਕੇ ਸ਼ਾਇਦ ਤੁਹਾਨੂੰ ਥੋੜ੍ਹੀ ਨਿਰਾਸ਼ਾ ਹੋਵੇ ਕਿ ਲੀਵਰ ਦੇ ਪੁਰਾਣੇ ਜ਼ਖਮਾਂ ਨੂੰ ਵਾਪਸ ਠੀਕ ਨਹੀਂ ਕੀਤਾ ਜਾ ਸਕਦਾ। ਇਸ ਲਈ ਲੀਵਰ ਨੂੰ ਹੋਰ ਨੁਕਸਾਨ ਤੋਂ ਬਚਾਉਣ ਲਈ ਤੁਹਾਨੂੰ ਲੰਬੇ ਸਮੇਂ ਤੱਕ ਇਸ ਖੁਰਾਕ ਦੀ ਪਾਲਣਾ ਕਰਨੀ ਪੈ ਸਕਦੀ ਹੈ। ਇਸ ਲਈ ਇਹ ਚੰਗਾ ਹੋਵੇਗਾ ਜੇਕਰ ਤੁਸੀਂ ਆਪਣੇ ਡਾਕਟਰ ਜਾਂ ਡਾਈਟੀਸ਼ੀਅਨ ਨਾਲ ਗੱਲ ਕਰੋ। ਉਹ ਤੁਹਾਨੂੰ ਅਜਿਹਾ ਖਾਣਾ ਚੁਣਨ ਵਿੱਚ ਮਦਦ ਕਰਨਗੇ ਜਿਸ ਨੂੰ ਤੁਸੀਂ ਨਾ ਸਿਰਫ ਲੰਬੇ ਸਮੇਂ ਤੱਕ ਨਿਭਾ ਸਕੋ, ਸਗੋਂ ਉਸ ਨੂੰ ਖਾ ਕੇ ਖੁਸ਼ ਵੀ ਰਹੋ। ਕਿਸੇ ਮਾਹਰ ਨਾਲ ਮਿਲ ਕੇ ਚੱਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੀਵਰ ਸਿਰੋਸਿਸ ਇੱਕ ਗੁੰਝਲਦਾਰ ਬਿਮਾਰੀ ਹੈ। ਕਈ ਵਾਰ ਇਸ ਦੇ ਨਾਲ ਹੋਰ ਸਿਹਤ ਸਮੱਸਿਆਵਾਂ ਵੀ ਹੋ ਸਕਦੀਆਂ ਹਨ। ਡਾਕਟਰ ਨਾਲ ਮਿਲ ਕੇ ਤੁਸੀਂ ਇਹ ਪੱਕਾ ਕਰ ਸਕਦੇ ਹੋ ਕਿ ਤੁਹਾਡੇ ਖਾਣੇ ਦੇ ਪਲਾਨ ਤੋਂ ਤੁਹਾਡੇ ਸਰੀਰ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਰਹੀਆਂ ਹਨ। ਮਾਹਰ ਨਾਲ ਗੱਲ ਕਰਨੀ ਇਸ ਲਈ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਉਹ ਹੀ ਤੁਹਾਨੂੰ ਸਹੀ ਦੱਸ ਸਕਦੇ ਹਨ ਕਿ ਲੀਵਰ ਸਿਰੋਸਿਸ ਵਾਲੀ ਇਹ ਡਾਈਟ ਤੁਹਾਡੇ ਲਈ ਸਹੀ ਹੈ ਜਾਂ ਨਹੀਂ। ਉਹ ਤੁਹਾਨੂੰ ਕੁਝ ਵਿਟਾਮਿਨ ਜਾਂ ਤਾਕਤ ਦੀਆਂ ਦਵਾਈਆਂ ਲੈਣ ਲਈ ਵੀ ਕਹਿ ਸਕਦੇ ਹਨ। ਇਹ ਇਸ ਲਈ ਜ਼ਰੂਰੀ ਹੈ ਤਾਂ ਜੋ ਸਿਰੋਸਿਸ ਕਾਰਨ ਜਾਂ ਖਾਣਾ ਠੀਕ ਤਰ੍ਹਾਂ ਨਾ ਪਚਣ ਕਾਰਨ ਸਰੀਰ ਵਿੱਚ ਜੋ ਕਮਜ਼ੋਰੀ ਆਈ ਹੈ, ਉਸ ਨੂੰ ਦੂਰ ਕੀਤਾ ਜਾ ਸਕੇ। ਲੀਵਰ ਸਿਰੋਸਿਸ ਇੱਕ ਗੰਭੀਰ ਸਮੱਸਿਆ ਹੈ ਜਿਸ ਕਾਰਨ ਲੀਵਰ ਤੇ ਪੱਕੇ ਜ਼ਖਮ ਹੋ ਜਾਂਦੇ ਹਨ, ਜਿਨ੍ਹਾਂ ਨੂੰ ਵਾਪਸ ਠੀਕ ਨਹੀਂ ਕੀਤਾ ਜਾ ਸਕਦਾ। ਆਪਣੇ ਖਾਣ ਪੀਣ ਵਿੱਚ ਬਦਲਾਅ ਕਰਨਾ ਇੱਕ ਅਸਰਦਾਰ ਤਰੀਕਾ ਹੋ ਸਕਦਾ ਹੈ। ਇਸ ਨਾਲ ਤੁਸੀਂ ਆਉਣ ਵਾਲੀਆਂ ਮੁਸ਼ਕਲਾਂ ਤੋਂ ਬਚ ਸਕਦੇ ਹੋ ਅਤੇ ਬਿਮਾਰੀ ਨੂੰ ਅੱਗੇ ਵਧਣ ਤੋਂ ਰੋਕ ਸਕਦੇ ਹੋ। ਆਪਣੀ ਸਿਹਤ ਅਤੇ ਜ਼ਰੂਰਤਾਂ ਦੇ ਹਿਸਾਬ ਨਾਲ ਸਹੀ ਇਲਾਜ ਅਤੇ ਖਾਣੇ ਦਾ ਪਲਾਨ ਬਣਾਉਣ ਲਈ ਆਪਣੇ ਡਾਕਟਰ ਨਾਲ ਮਿਲ ਕੇ ਕੰਮ ਕਰਨਾ ਯਕੀਨੀ ਬਣਾਓ।